ਪਰ ਬਿਨਾਂ ਕਰਪਸ਼ਨ ਤੋਂ ਹੋਣਗੇ।
ਜਿੱਤਾਂਗੇ, ਜਿੱਤਾਵਾਂਗੇ, ਮੋਹਰ ਫੁੱਲ ਉੱਤੇ ਲਾਵਾਂਗੇ। ਜਿੱਤਾਂਗੇ, ਜਿੱਤਾਵਾਂਗੇ, ਮੋਹਰ ਫੁੱਲ ਉੱਤੇ ਲਾਵਾਂਗੇ। Vote for Ashu, vote for Ashu.
ਜਿੱਦਾਂ ਤੁਹਾਡੇ ਘਰ ਬੈਠੇ ਕੰਮ ਕਰਕੇ ਜਾਣਗੇ, ਤੁਸੀਂ ਕਿਸੇ ਨੂੰ ਫੋਨ ਨਹੀਂ ਕਰਨਾ, ਤੁਸੀਂ ਕੋਈ ਸਾਨੂੰ ਵੀ ਫੋਨ ਕਰਨਾ ਨਹੀਂ ਲੋੜ। ਅਸੀਂ ਉਹ ਟੀਮ ਬਣਾਵਾਂਗੇ, ਇੱਕ ਵਾਰਡ ਦੀ ਹੈਲਪਲਾਈਨ ਨੰਬਰ ਦੇਵਾਂਗੇ, ਤੁਸੀਂ ਉੱਤੇ ਕਾਲ ਕਰਨਾ ਹੈ, ਜਿਹੜਾ ਸਾਡਾ 24 ਘੰਟੇ ਤੁਹਾਡੇ ਕੋਲ ਉਪਲਬਧ ਰਹਿਣਗੇ। 24 ਘੰਟੇ ਇਹ ਸਾਡੇ ਸਾਥੀ ਤੁਹਾਡੇ ਕੋਲ ਉਪਲਬਧ ਰਹਿਣਗੇ, ਤੁਹਾਡੇ ਮਹੱਲੇ ਦੇ ਬੰਦੇ ਨੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਵਿਕਲਾਂਗ ਪੈਨਸ਼ਨ, ਜਿਹੜੇ 'ਚ ਨਿਹਾਇਤ ਰੱਜ ਕੇ ਕਰਪਸ਼ਨ ਹੁੰਦੀ ਹੈ, ਅਸੀਂ ਉਹ ਸਾਰਿਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਪਲੱਸ ਜਿਹੜਾ ਕਿ ਤੁਹਾਡਾ ਅਨਾਜ ਦਿੱਤਾ ਜਾਂਦਾ ਹੈ, ਤੁਹਾਨੂੰ ਵੀ ਪਤਾ ਜਿਹੜਾ ਤੁਹਾਨੂੰ ਪੀਡੀਐਸ ਪੈਸਾ ਬਣਾਉਣ ਲਈ ਜਾਂਦੇ ਆ, ਉਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਅਸੀਂ ਪੈਸਾ ਕਿੱਦਾਂ ਖਾਈਏ। ਜਦ ਕਿ ਤੁਹਾਡਾ ਆਪਣਾ ਕੈਂਡੀਡੇਟ ਅਨਿਲ ਜੈਨ ਆਸ਼ੂ ਆਪਣੀ ਪਾਕਟ 'ਚੋਂ ਪੈਸਾ ਲਗਾ ਕੇ ਵੀ ਕੰਮ ਕਰਨ ਵਾਲਾ ਇਨਸਾਨ ਹੈ। ਔਰ ਇਹ ਤੁਹਾਡੇ ਕੰਮ, ਇਹ ਲੋਕ ਤੁਹਾਡੇ ਵਿੱਚ ਵਿਚਰਦੇ ਨੇ, ਸਾਡੇ ਸਾਥੀ ਨੇ ਪੁਰਾਣੇ। ਅਗਰ ਤੁਹਾਡਾ ਕੋਈ ਵੀ ਕੰਮ ਰੁਕੇ, ਤੁਸੀਂ ਇਹਨਾਂ ਨੂੰ ਪਕੜਨਾ ਜਾ ਕੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨ ਸਿੰਘ ਔਲਖ। ਇਸ ਵਕਤ ਮੌਜੂਦ ਆ ਵਾਰਡ ਨੰਬਰ 64 ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਅਨਿਲ ਜੈਨ ਆਸ਼ੂ ਜੀ, ਜਿਹੜੇ ਕਿ ਲੋਕਾਂ ਵਿੱਚ ਵਿਚਰ ਰਹੇ ਨੇ, ਇਸ ਮੀਟਿੰਗ ਦੇ ਵਿੱਚ ਉਪਸਥਿਤ ਨੇ। ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਸ ਵਕਤ ਤੁਸੀਂ ਮੀਟਿੰਗ ਵਿੱਚ ਆਏ ਹੋ, ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਤੁਹਾਨੂੰ ਲੋਕਾਂ ਨਾਲ, ਕਿ ਲੋਕਾਂ ਦੇ ਵਿੱਚ ਵਿਚਰੇ ਹੋ, ਕੀ ਗੱਲਬਾਤ ਕੀਤੀ ਲੋਕਾਂ ਨਾਲ?
ਸਰ, ਤੁਸੀਂ ਆਪ ਦੇਖ ਰਹੇ ਹੋ ਕਿੰਨਾ ਰਿਸਪੌਂਸ ਮਿਲ ਰਿਹਾ, ਕਿੰਨਾ ਪਿਆਰ ਮਿਲ ਰਿਹਾ, ਕਿੰਨੇ ਖਫਾ ਹੈ ਪੁਰਾਣੀ ਸਰਕਾਰਾਂ ਤੋਂ ਕਿ ਮੈਨੂੰ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ। ਕਹਿੰਦੇ ਸਾਰੇ ਕੀ ਮਾਤਾ ਕਹਿੰਦੀ ਸਾਡੇ ਕੰਮ ਸਭ ਰੁਕੇ ਪਏ ਨੇ। ਪਾਰਕ ਦੇਖੋ, ਤੁਹਾਡੇ ਪਾਰਕ ਦਾ ਹਾਲ ਦੇਖੋ ਕੀ ਹੋ ਰਿਹਾ। ਕੀ ਕੀਤਾ ਇਹਨਾਂ ਨੇ 10-15 ਸਾਲ, ਕੀ ਕੀਤਾ ਇਹਨਾਂ ਨੇ ਬਣ ਕੇ? ਸਰਕਾਰਾਂ ਇਹਨਾਂ ਦੀਆਂ, ਕੌਂਸਲ ਇਹਨਾਂ ਦੇ, ਐਮਐਲਏ ਇਹਨਾਂ ਦੇ, ਕਿੱਧਰ ਪੈਸੇ, ਕਿੱਧਰ ਫੰਡ, ਕਿੱਧਰ ਜਾਂਦਾ? ਇੰਨਾ ਫੰਡ ਆਉਂਦਾ ਉਹਦਾ ਡ੍ਰੀਮ ਸਿਟੀ ਕੋਸ਼ਿਸ਼ ਹੋਈ ਹੋਈ ਹੈ, ਕਿੱਧਰ ਪੈਸਾ ਕਿੱਧਰ ਗਿਆ ਇੱਧਰ ਦਾ? ਇਹ ਡ੍ਰੀਮ ਸਿਟੀ ਹੈ।
ਇਹ ਤੁਸੀਂ ਪਾਰਕ 10-15 ਸਾਲ ਮਿਹਨਤ ਹੈ, ਮੇਰੇ ਖਿਆਲ ਨਾਲ 20-25 ਸਾਲ ਹੋ ਗਏ ਪਾਰਕ ਨੂੰ।
ਦੇਖੋ ਜੀ, ਹਾਲ ਦੇਖੋ ਵੀ ਕੀ ਆ, 25 ਸਾਲ ਹੋ ਗਏ ਹਾਲ ਦਾ।
ਬਿਲਕੁਲ। ਸਰ, ਜਿਸ ਤਰ੍ਹਾਂ ਕਿ ਤੁਸੀਂ ਸਰਕਾਰਾਂ ਤੋਂ ਲੋਕ ਤੁਸੀਂ ਤੰਗ ਨੇ, ਠੀਕ ਹੈ ਜੀ, ਔਰ ਜਿਹੜੇ ਵਾਅਦੇ ਕੀਤੇ ਸੀਗੇ, ਵਾਅਦੇ ਨੂੰ ਲੈ ਕੇ ਵੀ ਲੋਕ ਤੰਗ ਨੇ।
ਬਹੁਤ ਤੰਗ ਤਾਂ ਹੈਗੀ ਆ, ਕੋਈ ਪੈਨਸ਼ਨ ਨਹੀਂ ਮਿਲੀ ਇਹਨਾਂ ਨੂੰ। ਸਰਕਾਰ ਫੰਡ ਰੁਕੇ ਹੋਏ ਨੇ, ਕੋਈ ਪੈਸੇ ਕਹਿੰਦੇ ਆਏ ਨਹੀਂ, ਫੰਡ ਤੋਂ ਪੈਸੇ ਕੋਈ ਨਹੀਂ ਆਇਆ ਸਾਡੇ ਵੱਲ। ਦੇਖੋ ਹੁਣ ਡਿਵੈਲਪਮੈਂਟ ਕਰਾਂਗੇ, ਅਗਰ ਪਿਆਰ ਮਿਲਿਆ, ਦੇਖੋ ਕਿੰਨਾ ਪਿਆਰ ਮਿਲ ਰਿਹਾ। ਜਿੱਤ ਕੇ ਸਾਰੇ ਕੰਮ ਕਰਾਵਾਂਗੇ, ਸਾਰੇ ਵਾਅਦੇ ਨਾਲ ਪੂਰੇ ਕਰਾਂਗੇ। ਮੈਂ ਅਨਿਲ ਜੈਨ, ਚੋਣ ਮਰਵਾੜ ਤੋਂ। ਜੈ ਹਿੰਦ, ਜੈ ਭਾਰਤ।
ਮੀਟਿੰਗ ਤੁਸੀਂ ਕੀਤੀ ਹੈ, ਠੀਕ ਹੈ, ਕਾਫੀ ਲੋਕ ਆਸੇ ਮੀਟਿੰਗ ਵਿੱਚ ਉਪਸਥਿਤ ਸੀਗੇ। ਲੋਕਾਂ ਨੇ ਆਪਣੀ ਪਰੇਸ਼ਾਨੀਆਂ ਕਿਹੜੀ ਕਿਹੜੀ, ਮੋਸਟਲੀ ਜ਼ਿਆਦਾਤਰ ਕਿਹੜੀ ਕ੍ਰਿਟੀਕਲ ਪਰੇਸ਼ਾਨੀਆਂ ਤੁਹਾਨੂੰ ਦੱਸੀਆਂ?
ਉਹੀਓ ਸੜਕਾਂ, ਪਾਰਕ, ਸਟਰੀਟ ਲਾਈਟਾਂ, ਅਵਾਰਾ ਪਸ਼ੂ ਜਿਹੜੇ ਸੜਕਾਂ ਤੇ ਐਕਸੀਡੈਂਟ ਕਰਾਉਂਦੇ ਆ, ਸਟਰੀਟ ਡੌਗਸ ਹੈਗੇ ਆ, ਪਾਣੀ ਦੀ ਸਮੱਸਿਆ ਬਹੁਤ ਹੈ, ਪਾਣੀ ਸਾਫ਼ ਨਹੀਂ ਆ ਰਿਹਾ। ਸਮੱਸਿਆ ਪੂਰੀ ABCD ਪੜ੍ਹਨੀ ਪੈਣੀ ਸਰ, ਸ਼ੁਰੂ ਤੋਂ ਸਾਰਾ ਕੰਮ ਕਰਨਾ ਪੈਣਾ, ਡਿਵੈਲਪਮੈਂਟ ਕਰਨੀ ਹੈ ਵਾਰਡ ਦੀ, ਵਾਰਡ ਨੂੰ ਸੁਧਾਰਨਾ ਹੈ ਤੇ ਪੂਰੀ ਸ਼ੁਰੂ ਤੋਂ ਕੰਮ ਕਰਨਾ ਪੈਣਾ ਹੈ ਤਾਂ।
ਮੈਂ ਲੋਕਾਂ ਦੇ ਮੂੰਹੋਂ ਸੁਣਿਆ ਵਾ ਕਿ ਅਨਿਲ ਜੈਨ ਆਸ਼ੂ ਜਿਸ ਤਰ੍ਹਾਂ ਦੇ ਬੰਦੇ ਨੇ, ਸਰਕਾਰਾਂ ਤੋਂ ਫੰਡ ਲੈਣ ਦੀ ਜ਼ਰੂਰਤ ਨਹੀਂ, ਆਪਣੀ ਜੇਬ ਚੋਂ ਲਾਉਣ ਵਾਲੇ ਬੰਦੇ ਨੇ।
ਉਹ ਤਾਂ ਹੈ ਹੀ ਹੈ ਸਰ, ਤਾਂ ਸੇਵਾ ਕਰਨ ਅਸੀਂ ਆਏ ਹਾਂ। ਅਸੀਂ ਕੋਈ ਅਹੁਦਾ ਨਹੀਂ ਲੈਣਾ, ਕੋਈ ਸਾਨੂੰ ਕੁਛ ਨਹੀਂ ਚਾਹੀਦਾ। ਅਸੀਂ ਤਾਂ ਸੇਵਾ ਕਰਨ ਵਾਲੇ। ਮੈਂ ਲਿੱਤੀ ਟਿਕਟ, ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਹੈ।
ਠੀਕ ਹੈ ਜੀ।
ਦੇਖੋ, ਵਾਹਿਗੁਰੂ ਚਾਹੂਗਾ ਤੇ ਕੰਮ ਵਧੀਆ ਕਰਾਂਗੇ ਅਸੀਂ। ਆਸ਼ੀਰਵਾਦ ਦਿਓਗੇ ਤਾਂ ਸਾਰੇ ਜਣੇ, ਸਾਰੇ ਮੇਰੇ ਵਾਰਡ ਦੇ ਨਿਵਾਸੀ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਬੀਜੇਪੀ ਨੂੰ ਮਜ਼ਬੂਤ ਕਰੋ ਤੇ ਵੱਧ ਤੋਂ ਆਪਾਂ ਮੇਅਰ ਸਾਹਿਬ ਬਣਾਈਏ ਆਪਣੇ ਬੀਜੇਪੀ ਦਾ, ਤਾਂ ਹੀ ਸਾਰੇ ਫੰਡ ਆਉਣਗੇ ਆਪਾਂ ਕੋਲ।
ਠੀਕ ਹੈ, ਗੱਲਬਾਤ ਕਰਦੇ ਹਾਂ ਸੁਨੀਲ ਜੈਨ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਤੁਹਾਨੂੰ ਵੀ ਉਹੀ ਕੁਐਸਚਨ ਹੈ ਕਿ ਮੀਟਿੰਗ ਅੱਜ ਹੋ ਰਹੀ ਹੈ, ਠੀਕ ਹੈ ਜੀ, ਪਰੇਸ਼ਾਨੀਆਂ ਉਹਨਾਂ ਨੇ ਦੱਸੀਆਂ, ਤੁਹਾਨੂੰ ਕਿਹੜੀ ਕਿਹੜੀ ਪਰੇਸ਼ਾਨੀਆਂ ਦੱਸੀਆਂ?
ਅਸੀਂ ਅੱਜ ਐਕਸ ਬਲਾਕ 'ਚ, ਜਿਹੜਾ ਕਿ ਰਿਸ਼ੀ ਨਗਰ ਦਾ ਇੱਕ ਬੜਾ ਅਹਿਮ ਹਿੱਸਾ ਹੈ, ਉੱਥੇ ਮੀਟਿੰਗ ਕਰਨ ਆਏ ਹਾਂ ਤੇ ਕਾਫੀ ਤਾਦਾਦ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ, ਜਿਨ੍ਹਾਂ ਦਾ ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਉਹਨਾਂ ਨੇ ਆਪਣੇ ਇੰਨਾ ਕੀਮਤੀ ਸਮੇਂ ਨਿਕਾਲ ਕੇ ਸਾਨੂੰ ਸੁਣਨ ਲਈ ਪਹੁੰਚੇ ਔਰ ਅਸੀਂ ਉਹਨਾਂ ਨੂੰ ਪੂਰਾ ਪੂਰਾ ਵਿਸ਼ਵਾਸ ਦਿਲਵਾਇਆ ਹੈ ਕਿ ਅਨਿਲ ਜੈਨ ਆਸ਼ੂ, ਜਿਹੜੇ ਕਿ ਮੇਰੇ ਛੋਟੇ ਬ੍ਰਦਰ ਨੇ, ਉਹ ਇਸ ਵਾਰਡ ਦੀ ਦਿਨ ਰਾਤ ਲੱਗ ਕੇ ਸੇਵਾ ਕਰਨਗੇ। ਇਹ ਸਾਡੀ ਲਿਖਤ ਚ ਗਰੰਟੀ ਵੀ ਹੋਏਗੀ ਤੇ ਵਰਬਲੀ ਵੀ ਗਰੰਟੀ ਹੋਏਗੀ।
ਮੋਸਟਲੀ ਸਰ ਕਿਹਾ ਜਾਂਦਾ ਵਾ, ਬਾਅਦ ਵਿੱਚ ਸਰ ਜੀ ਟਾਟਾ ਬਾਏ ਬਾਏ ਕਰ ਦਿੱਤੀ ਜਾਂਦੀ ਹੈ।
ਇਹ ਬਿਲਕੁਲ ਸਾਡੀ ਪਬਲਿਕ ਦਾ ਇਹੀ ਐਕਸਪੀਰੀਅੰਸ ਹੈ ਕਿ ਉਹਨਾਂ ਨਾਲ ਹਮੇਸ਼ਾ ਹੀ ਧੋਖਾ ਹੋਇਆ ਹੈ। ਅਸੀਂ ਇਹੀ ਧੋਖੇ ਤੋਂ ਉਹਨਾਂ ਨੂੰ ਬਚਾਉਣਾ ਚਾਹੁੰਦੇ ਹਾਂ। ਅਸੀਂ ਇਹੀ ਧੋਖੇ ਤੋਂ ਅਸੀਂ ਉਹਨਾਂ ਨੂੰ ਬਾਹਰ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਵਾਰੀ ਬੀਜੇਪੀ ਨੂੰ ਦਿਓ ਵੋਟ, ਬੀਜੇਪੀ ਦੇ ਹੱਥ ਮਜ਼ਬੂਤ ਕਰੋ, ਕਿਉਂਕਿ ਸੈਂਟਰ 'ਚ ਬੀਜੇਪੀ ਦੀ ਗਵਰਨਮੈਂਟ ਹੈ। ਅਗਰ ਆਪਣੀ ਇੱਥੇ ਵੀ ਸਰਕਾਰਾਂ ਬਣਦੀਆਂ ਨੇ, ਬੀਜੇਪੀ ਦਾ ਮੇਅਰ ਬਣਦਾ ਹੈ, ਅਸੀਂ ਮੈਕਸਿਮਮ ਫੰਡ ਲੈ ਕੇ ਆਵਾਂਗੇ ਔਰ ਜਿਹੜਾ ਕਿ ਅਸੀਂ ਪਬਲਿਕ ਵੈਲਫੇਅਰ ਵਿੱਚ use ਕਰਾਂਗੇ। ਸੈਂਟਰ ਤੋਂ ਹੁਣ ਵੀ ਫੰਡ ਆ ਰਿਹਾ ਹੈ, ਲੇਕਿਨ ਇਹ ਸਰਕਾਰਾਂ ਆਪਣੇ ਜੇਬਾਂ ਭਰਨ ਦੇ ਵਿੱਚ ਉਹਨੂੰ use ਕਰ ਰਹੀਆਂ, ਨਾ ਕਿ ਪਬਲਿਕ ਵੈਲਫੇਅਰ ਪਿੱਛੇ। ਜੇ ਸਰਕਾਰ ਕੋਲ ਇੰਨਾ ਦਮ ਸੀਗਾ ਤੇ ਉਹ 2.5 ਸਾਲ ਕਦੇ ਵੀ ਕੌਂਸਲ ਦੇ ਇਲੈਕਸ਼ਨ ਲੇਟ ਨਾ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਸਾਡਾ ਹਸ਼ਰ ਕੀ ਹੋਣ ਵਾਲਾ ਹੈ। ਜੋ ਉਹਨਾਂ ਨੇ ਵਾਅਦੇ ਕੀਤੇ ਸੀਗੇ, ਕੋਈ ਇਹੋ ਜਿਹੀ ਸਰਕਾਰ ਦੇਖੀ ਹੈ ਕਿ ਕਾਰਪੋਰੇਸ਼ਨ ਦੇ ਇਲੈਕਸ਼ਨ 2.5 ਸਾਲ ਦਾ ਹੋਣ ਔਰ ਇੱਕ ਅਦਾਲਤਾਂ ਦੇ ਵਿੱਚ ਜਾ ਕੇ ਇਨਸਾਫ ਲੈਣ ਲਈ ਬਾਕੀ ਪਾਰਟੀਆਂ ਨੂੰ ਅਦਾਲਤਾਂ 'ਚ ਜਾ ਕੇ, ਅਦਾਲਤ ਸਾਡੀ ਹਾਈ ਕੋਰਟ ਨੇ ਆਰਡਰ ਕੀਤਾ ਹੈ ਕਿ ਇਲੈਕਸ਼ਨ ਕਰਾਏ ਜਾਣ। ਕਿਸ ਗੱਲ ਦਾ ਡਰ ਸੀ ਉਹਨਾਂ ਨੂੰ? ਅਗਰ ਉਹਨਾਂ ਨੇ ਇੰਨਾ ਸ਼ਾਨਦਾਰ ਕੰਮ ਕੀਤਾ ਸੀ, ਇਲੈਕਸ਼ਨ ਕਰਾਉਂਦੀ, ਡਿਊ ਡੇਟ ਤੇ ਇਲੈਕਸ਼ਨ ਕਰਾਉਂਦੀ, ਕਿਉਂ ਨਹੀਂ ਕਰਾਏ? ਇਸੇ ਕਰਕੇ ਨਹੀਂ ਕਰਾਏ ਕਿਉਂਕਿ ਉਹਨਾਂ ਨੂੰ ਪਤਾ ਸਾਡਾ ਹਸ਼ਰ ਕੀ ਹੋਣ ਵਾਲਾ ਹੈ। ਅਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਹੈ, ਇੱਕ ਵੀ ਵਾਅਦੇ ਤੱਕ ਪੂਰਾ ਨਹੀਂ ਉਤਰੇ।
ਸਰ, ਕੀ ਲੱਗਦਾ ਵਾ, ਜਿਸ ਤਰ੍ਹਾਂ ਕਿ ਇੱਕ ਕੌਂਸਲ ਦੀ ਗੱਲ ਕਰੀਏ, ਅਗਰ ਕੋਈ ਜਿਸ ਤਰ੍ਹਾਂ ਕਿ ਕੌਂਸਲ ਅਗਰ ਕੋਈ ਜਿੱਤਦਾ ਵਾ, ਠੀਕ ਹੈ ਜੀ, ਉਸ ਤੋਂ ਬਾਅਦ ਵਿੱਚ ਉਹਨੂੰ ਗੇੜੇ ਲਾਣੇ ਪੈਂਦੇ ਆ ਕਿ ਸਾਈਨ ਕਰਾਉਣ ਦੇ ਲਈ ਵੀ 2-2 4-4 ਘੰਟੇ ਵੇਟ ਕਰਨੀ ਪੈਂਦੀ ਆ, ਅਗਲੇ ਦਿਨ ਦਾ ਟਾਈਮ ਦਿੱਤਾ ਜਾਂਦਾ। ਮੋਸਟਲੀ ਤਾਂ ਕੌਂਸਲ ਮਿਲਦਾ ਹੀ ਨਹੀਂ ਆਫਿਸ ਵਿੱਚ।
ਦੇਖੋ ਜੀ, ਨਹੀਂ, ਅਸੀਂ ਇਸੀ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਹਾਂ। ਜੋ ਲੋਕਾਂ ਨਾਲ ਪਿਛਲੀ ਵਾਰ ਧੋਖੇ ਹੋਏ ਹੈ, ਅਸੀਂ ਉਸੇ ਧੋਖੇ ਤੋਂ ਬਚਾਉਣਾ ਚਾਹੁੰਦੇ ਹਾਂ। ਅਸੀਂ ਇੱਕ ਆਪਣੇ ਤੌਰ ਤੇ, ਜੇ ਸਰਕਾਰ ਦਾ ਕੋਈ ਸਪੋਰਟ ਨਹੀਂ ਹੋਊਗਾ, ਅਸੀਂ ਆਪਣੇ ਤੌਰ ਤੇ ਇੱਕ ਵਾਰਡ ਹੈਲਪਲਾਈਨ ਇਸ਼ੂ ਕਰਾਂਗੇ। ਅੱਜ ਕੱਲ੍ਹ ਟੈਕਨੋਲੋਜੀ ਦਾ ਟਾਈਮ ਹੈ, ਪਬਲਿਕ ਨੂੰ ਹਰਾਸ ਨਹੀਂ ਹੋਣਾ ਚਾਹੀਦਾ। ਅਸੀਂ ਟੈਕਨੋਲੋਜੀ ਦੇ use ਕਰਦੇ ਹੋਏ ਇੱਕ ਵਾਰਡ ਹੈਲਪਲਾਈਨ use ਕਰਾਂਗੇ। 24 ਆਵਰਸ ਉਹ ਹੈਲਪਲਾਈਨ ਉਹਨਾਂ ਦੀ ਕੰਮ ਕਰੇਗੀ। ਜਿਹੜੇ ਵੀ ਉਸ ਏਰੀਆ ਦੇ ਬੰਦੇ ਹੋਣਗੇ, ਅਸੀਂ ਨੋਮੀਨੇਟ ਕਰਾਂਗੇ ਚਾਰ ਚਾਰ ਬੰਦੇ ਹਰ ਏਰੀਆ ਤੋਂ। ਅਸੀਂ ਬੜੇ ਇੱਕ ਤਰੀਕੇ ਸਿਰ ਕੰਮ ਕਰਕੇ ਦਿਖਾਵਾਂਗੇ ਇਸ ਵਾਰਡ 'ਚ। ਔਰ ਵਾਰਡ ਨੂੰ, ਜਿਹੜਾ 64 ਨੰਬਰ ਵਾਰਡ ਹੈ, ਸਾਡੀ ਕੋਸ਼ਿਸ਼ ਹੋਊਗੀ ਕਿ 5 ਸਾਲ ਬਾਅਦ ਜਦੋਂ ਦੀ ਰੈਂਕਿੰਗ ਹੋਵੇ, ਐਟਲੀਸਟ ਉਹ ਪਹਿਲੇ ਟੌਪ 10 ਦੇ ਵਿੱਚ ਆਵੇ। ਅਸੀਂ ਇੱਕ ਨਹੀਂ ਕਵਾਂਗੇ, ਪਰ ਟੌਪ 10 ਜ਼ਰੂਰ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਰੂਲਿੰਗ ਪਾਰਟੀ ਦੀ ਗੱਲ ਕਰ, ਰੂਲਿੰਗ ਪਾਰਟੀ ਦਾ ਕਹਿਣਾ ਇਹ ਹੈ ਕਿ ਅਗਰ ਕੌਂਸਲ ਬਣਾਉਂਗੇ, ਸਾਡੀ ਪਾਰਟੀ ਦਾ ਬਣਾਉਂਗੇ ਤੇ ਪੰਜਾਬ ਸਰਕਾਰ ਤੋਂ ਫੰਡ ਲਿਆਣੇ ਬਹੁਤ ਸੌਖੇ ਹੋਣਗੇ। ਅਗਰ ਦੂਸਰੀ ਪਾਰਟੀ ਦਾ ਤੁਸੀਂ ਕੌਂਸਲ ਬਣਾਉਂਗੇ, ਫੰਡ ਲਿਆਣੇ ਬਹੁਤ ਔਖੇ ਹੋਣਗੇ ਤੇ ਕੰਮ ਪੈਂਡਿੰਗ ਰਹਿਣਗੇ।
ਜੇ ਭਾਈ ਸਾਹਿਬ ਭਾਈ ਸਾਹਿਬ, ਪਬਲਿਕ ਸਭ ਜਾਣਦੀ ਹੈ। ਜੇ ਉਹਨਾਂ ਨੂੰ ਇੰਨਾ ਹੀ ਸ਼ੌਂਕ ਸੀ, ਇੰਨਾ ਹੀ ਪੈਸਾ ਵੰਡਣ ਦਾ ਸ਼ੌਂਕ ਹੈ, ਫਿਰ 2.5 ਸਾਲ ਪਹਿਲਾਂ ਇਲੈਕਸ਼ਨ ਕਰਾ ਲੈਂਦੇ। ਕਿਉਂ ਨਹੀਂ ਕਰਾਏ? ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਔਰ ਪਬਲਿਕ ਹੈ, ਪਬਲਿਕ ਹੁਣ ਬਹੁਤ ਸਮਝਦਾਰ ਹੋ ਚੁੱਕੀ ਹੈ। ਉਹਨੂੰ ਸਭ ਕੁਝ ਪਤਾ ਹੈ ਕਿ ਆਹ ਪਾਰਟੀ ਨੇ ਕੀ ਕੀ ਧੋਖੇ ਕੀਤੇ ਉਹਨਾਂ ਨਾਲ ਔਰ ਪਿਛਲੀਆਂ ਸਰਕਾਰਾਂ ਨੇ ਕਿਸ ਤਰ੍ਹਾਂ ਠੱਗੀਆਂ ਮਾਰੀਆਂ। ਆ ਪਾਰਕ ਦੇ ਤੁਸੀਂ ਹਾਲਾਤ ਦੇਖੋ। ਅਸੀਂ ਇੱਥੇ ਮੀਟਿੰਗ ਕਰਨ ਜ਼ਰੂਰ ਆਏ ਹਾਂ, ਪਰ ਸਾਡਾ ਮਨ ਨਹੀਂ ਸਮਝ ਆਇਆ। ਸਾਨੂੰ ਨਹੀਂ ਪਤਾ ਸੀ ਕਿ ਇਸ ਪਾਰਕ ਦੇ ਇਹ ਹਾਲਾਤ ਹੋਣਗੇ। ਇਹ ਹਾਲਾਤ ਦੇਖਣ ਤੋਂ ਬਾਅਦ ਹੀ ਅਸੀਂ ਕਹਿ ਸਕਦੇ ਹਾਂ ਕਿ ਆਹ ਪਾਰਟੀ ਤੋਂ ਨਿਕੰਮੀ ਸਰਕਾਰ ਕੋਈ ਆਣੀ ਨਹੀਂ।
ਹੋਰ ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗ ਰਹੇ ਸਰ ਜੀ?
ਕੰਮ ਬਹੁਤ ਹੈ ਜੀ, ਅਨਲਿਮਿਟਿਡ ਹੈ। ਅਸੀਂ ਵੀ ਕੋਸ਼ਿਸ਼ ਨਹੀਂ, ਅਸੀਂ ਨਹੀਂ ਕਹਿੰਦੇ ਕਿ ਅਸੀਂ 100% ਕਰ ਦਿਆਂਗੇ, ਪਰ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ 100% ਆਪਣਾ ਘੱਟੋ ਘੱਟ ਦਈਏ ਤਾਂ ਕਿ ਇਸ ਵਾਰਡ ਦੀ ਨੁਹਾਰ ਬਦਲ ਕੇ ਰੱਖ।
ਯਾਰ ਸ਼ੁਰੂਆਤ ਕਰਨੀ ਪੈਣੀ, ਸ਼ੁਰੂ ਕਰਨਾ ਪੈਣਾ, ਬਹੁਤ ਕੰਮ ਹੈ।
ਹਾਊਸ ਕਿਹਦਾ ਬਣ ਸਕਦਾ ਇਸ ਵਾਰ ਸਰ ਜੀ?
ਅਸੀਂ ਤਾਂ ਕਹਾਂਗੇ ਬੀਜੇਪੀ ਦਾ ਹਾਊਸ ਲਿਆਓ। ਪਬਲਿਕ ਨੂੰ ਇਹੀ ਅਪੀਲ ਕਰਾਂਗੇ, ਜੇ ਬੀਜੇਪੀ ਦਾ ਹਾਊਸ ਬਣਾਉਂਗੇ ਤਾਂ ਸੈਂਟਰ ਤੋਂ ਫੰਡ ਹੀ ਫੰਡ ਆਣਗੇ। ਅਸੀਂ ਲੜ ਕੇ ਲੈ ਕੇ ਆਵਾਂਗੇ, ਕਿਉਂਕਿ ਸਾਡੀ ਪਾਰਟੀ ਹੈ, ਸਾਡੀ ਰੂਲਿੰਗ ਪਾਰਟੀ ਹੈ।
ਫੰਡ ਆਣਗੇ, ਡਿਵੈਲਪਮੈਂਟ ਹੋਊਗੀ।
ਅਸੀਂ ਸਾਨੂੰ ਕਿਉਂ ਮਨਾ ਕਰਾਂਗੇ ਫੰਡ ਨੂੰ? ਔਰ ਅਸੀਂ ਇਮਾਨਦਾਰੀ ਨਾਲ ਉਸ ਫੰਡ ਨੂੰ, ਇੱਕ ਇੱਕ ਪੈਸੇ ਨੂੰ ਪਬਲਿਕ ਵੈਲਫੇਅਰ ਚ ਲਗਾਵਾਂਗੇ।
ਮੈਸੇਜ ਕੋਈ ਦੇਣਾ ਚਾਹੋ ਤਾਂ?
ਬਸ ਮੇਰੀ ਸੂਝਵਾਨ ਵੋਟਰਾਂ ਨੂੰ ਇੱਕੋ ਹੀ ਅਪੀਲ ਹੈ ਕਿ ਮੇਰੇ ਛੋਟੇ ਭਰਾ, ਕਰਮਠ ਕਾਰਜਕਰਤਾ ਔਰ ਨਿਹਾਇਤ ਇਮਾਨਦਾਰ, ਬੇਦਾਗ ਛਵੀ ਦੇ ਮਾਲਕ, ਤੁਸੀਂ ਇਹਨਾਂ ਨੂੰ ਕੋਈ ਰਾਜਨੀਤਿਕ ਇੱਛਾ ਨਹੀਂ ਹੈ, ਇਹ ਸਿਰਫ ਸੇਵਾ ਕਰਨ ਲਈ ਆਏ ਹੈ। ਸੇਵਾ ਕਰਨ ਦਾ ਇੱਕ ਮੌਕਾ ਦਿਓ ਔਰ ਡੈਫੀਨਿਟਲੀ ਜਿਹੜਾ ਤੁਸੀਂ ਆਪਣਾ ਡਿਸੀਜਨ ਲਓਗੇ, ਤੁਸੀਂ ਫਖਰ ਕਰੋਗੇ ਕਿ ਕਿਸੇ ਬਹੁਤ ਸ਼ਾਨਦਾਰ ਡਿਸੀਜਨ ਲਿੱਤਾ ਹੈ, ਇੱਕ ਸ਼ਾਨਦਾਰ ਕੈਂਡੀਡੇਟ ਨੂੰ ਅਸੀਂ ਹਾਊਸ 'ਚ ਭੇਜਿਆ ਹੈ, ਤੁਹਾਡੀ ਸੇਵਾ ਲਈ ਭੇਜਿਆ ਹੈ।
Thank you.
ਜੈ ਭਾਰਤ, ਜੈ ਹਿੰਦ।
ਜਿਸ ਤਰ੍ਹਾਂ ਕਿ ਆਪਾਂ ਭਾਜਪਾ ਦੇ, ਬੀਜੇਪੀ ਦੇ ਕੈਂਡੀਡੇਟ ਅਨਿਲ ਜੈਨ ਆਸ਼ੂ ਨਾਲ ਗੱਲਬਾਤ ਕੀਤੀ ਆ, ਬੜੀ ਹੀ ਵਧੀਆ ਗੱਲਬਾਤ ਕੀਤੀ ਉਹਨਾਂ ਨਾਲ। ਉਹਨਾਂ ਨੇ ਬੇਬਾਕੀ ਨਾਲ ਜਵਾਬ ਦਿੱਤਾ ਵਾ। ਉਹਨਾਂ ਦਾ ਕਹਿਣਾ ਇਹ ਹੈ ਕਿ ਅਗਰ ਤੁਸੀਂ ਸਾਨੂੰ ਸੱਤਾ ਵਿੱਚ ਲੈਂਦੇ ਹੋ, ਅਗਰ ਤੁਸੀਂ ਉਹਨਾਂ ਨੂੰ ਜਿੱਤ ਦਾ ਫਤਵਾ ਦਿੰਦੇ ਹੋ, ਤੇ ਜਿਹੜੇ ਵੀ ਪੈਂਡਿੰਗ ਕੰਮ ਨੇ, ਰੁਕੇ ਹੋਏ ਕੰਮ ਨੇ, ਚਾਹੇ ਉਹ ਪਾਰਕ ਦਾ ਕੰਮ ਹੈ, ਚਾਹੇ ਉਹ ਗੰਦੇ ਪਾਣੀ ਦਾ ਕੰਮ ਹੈ, ਚਾਹੇ ਉਹ ਸੀਵਰੇਜ ਦਾ ਕੰਮ ਹੈ, ਚਾਹੇ ਉਹ ਸਟਰੀਟ ਲਾਈਟਾਂ ਦਾ ਕੰਮ ਹੈ, ਚਾਹੇ ਉਹ ਗਲੀਆਂ ਨਾਲੇ ਦਾ ਕੰਮ ਹੈ, ਚਾਹੇ ਉਹ ਸੜਕਾਂ ਦਾ ਕੰਮ ਹੈ, ਜਿੱਤ ਦਾ ਫਤਵਾ ਦੇਣ ਤੋਂ ਬਾਅਦ ਵਿੱਚ ਉਹ ਕੰਮ ਪ੍ਰੋਪਰ ਤਰੀਕੇ ਨਾਲ ਕੀਤੇ ਜਾਣਗੇ ਤੇ ਉਸ ਨੂੰ ਜਿਹੜਾ ਕਿ ਸਹੀ ਤਰ੍ਹਾਂ ਟਰੀਟ ਕੀਤਾ ਜਾਵੇਗਾ। ਬਾਕੀ ਜਿਹੜੀ ਲੋਕਾਂ ਨੇ ਉਮੀਦਾਂ ਲਾਈਆਂ, ਉਹਨਾਂ ਦੇ ਖਰਾ ਉਤਰਿਆ ਜਾਵੇਗਾ, ਨਾ ਕਿ ਬਾਕੀਆਂ ਦੀ ਤਰ੍ਹਾਂ ਕੌਂਸਲਰ ਦੀ ਜਿਹੜੀ ਜਿਸ ਤਰ੍ਹਾਂ ਕਿ 2-2 4-4 ਘੰਟੇ ਵੇਟ ਕਰਾਈ ਜਾਂਦੀ ਹੈ, ਠੀਕ ਹੈ ਜੀ, 2-2 3-3 ਗੇੜੇ ਲਵਾਏ ਜਾਂਦੇ ਨੇ, ਨਾ ਕਿ ਉਸ ਤਰ੍ਹਾਂ ਗੇੜੇ ਲਵਾਉਣੇ ਪੈਣਗੇ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਜੁੜੇ ਰਹੋ ਅਮਨਦੀਪ ਸਿੰਘ ਔਲਖ ਦੇ ਨਾਲ।